ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਦੁਪੱਟੇ ਤੇ ਲੈਸ ਲਗਾਉਣਾ। ਇਸ ਲਈ ਆਪਾਂ ਜਿਹੜਾ ਕੱਪੜਾ ਸੀ ਉਹ ਵੀ ਆਨਲਾਈਨ ਮੰਗਵਾਇਆ ਸੀ, ਕਿਉਂਕਿ ਆਨਲਾਈਨ ਜਿਹੜਾ ਕੱਪੜਾ ਸਾਨੂੰ ਥੋੜਾ ਸਸਤਾ ਪੈ ਗਿਆ। ਸੋ ਇਸ ਦੀ ਆਪਾਂ ਡਰੈਸ ਵੀ ਬਣਾਵਾਂਗੇ, ਏ ਲਾਈਨ ਕੁੜਤੀ ਦੇ ਨਾਲ ਸਲਵਾਰ ਬਣਾਵਾਂਗੇ। 4 ਮੀਟਰ ਕੱਪੜਾ ਸੀ, ਸੋ ਆਪਾਂ 2 ਪੀਸ ਆਰਡਰ ਕੀਤੇ ਸੀ। ਪਹਿਲਾਂ ਇੱਕ ਮਿਲ ਗਿਆ ਸੀ, ਸਾਨੂੰ ਵਧੀਆ ਲੱਗਾ ਤੇ ਅਸੀਂ ਦੁਬਾਰਾ ਆਰਡਰ ਕਰ ਲਿਆ। ਹੁਣ ਇਸ ਦੇ ਵਿੱਚੋਂ ਆਪਾਂ 2.5 ਮੀਟਰ ਕੱਪੜਾ ਜਿਹੜਾ ਆ ਉਹ ਕੱਟ ਲਿਆ ਹੈ। 2.5 ਤੋਂ ਥੋੜਾ ਜਿਹਾ ਅਸੀਂ ਵਾਧੂ ਲਿਆ ਸੀ, 2.5 ਮੀਟਰ ਹੀ ਵੈਸੇ ਦੁਪੱਟੇ ਲਈ ਚੱਲਦਾ ਹੁੰਦਾ ਹੈ। ਤੇ ਉਸ ਨੂੰ ਕੱਟ ਆਪਾਂ ਇਸ ਤਰ੍ਹਾਂ ਲੈਸ ਲਗਾਉਣੀ ਅਟੈਚ ਕਰਨੀ ਸਟਾਰਟ ਕਰ ਦੇਵਾਂਗੇ। ਲੈਸ ਜਿਹੜੀ ਉਹ ਆਪਾਂ ਸਿੱਧੀ ਰੱਖੀ ਹੋਈ ਹੈ ਤੇ ਕੱਪੜੇ ਦੀ ਜਿਹੜੀ ਉਹ ਬੈਕ ਸਾਈਡ ਆ। ਹੁਣ ਤੁਸੀਂ ਵੇਖੋ, ਆਪਾਂ ਕੱਟ ਵਰਕ ਵਾਲੀ ਜਿਹੜੀ ਲੈਸ ਆ ਇੱਥੇ ਲਈ ਹੋਈ ਆ ਤੇ ਬਿਲਕੁਲ ਆਪਾਂ ਪਹਿਲਾਂ ਉੱਪਰ ਇਸ ਦੇ ਸਿਲਾਈ ਲਗਾਵਾਂਗੇ। ਕੱਟ ਵਰਕ ਦੇ ਨਾਲ ਨਾਲ ਆਪਾਂ ਇਹ ਵਾਲੀ ਸਿਲਾਈ ਲਗਾਉਂਦੇ ਜਾਵਾਂਗੇ, ਫਿਰ ਆਪਾਂ ਦੂਸਰੀ ਸਾਈਡ ਸਿਲਾਈ ਲਗਾਵਾਂਗੇ। ਹੁਣ ਦੇਖੋ ਕੋਰਨਰ ਆ ਗਿਆ। ਕੋਰਨਰ ਤੋਂ ਆਪਾਂ ਜਿਸ ਤਰ੍ਹਾਂ ਕੱਪੜੇ ਨੂੰ ਸੈੱਟ ਕੀਤਾ, ਸੇਮ ਤਰੀਕੇ ਨਾਲ ਹੀ ਤੁਸੀਂ ਕੋਰਨਰ ਤੋਂ ਕੱਪੜੇ ਨੂੰ ਇਸ ਤਰ੍ਹਾਂ ਸੈੱਟ ਕਰਦੇ ਜਾਣਾ ਤੇ ਸਿਲਾਈ ਜਿਹੜੀ ਆ ਉਹ ਲਗਾਉਂਦੇ ਜਾਣਾ ਆ। ਇਸ ਤਰ੍ਹਾਂ ਜਿਹੜੀ ਕੋਰਨਰ ਦੀ ਫਿਨਿਸ਼ਿੰਗ ਆ ਉਹ ਕਾਫੀ ਸੋਹਣੀ ਆਏਗੀ। ਤੇ ਜਿਹੜਾ ਬਿਗਨਰਸ ਲਈ ਇਹੀ ਪ੍ਰੋਬਲਮ ਹੁੰਦੀ ਹੈ ਵੀ ਕੋਰਨਰ ਤੇ ਕਿਸ ਤਰ੍ਹਾਂ ਲੈਸ ਲਗਾਉਣੀ ਆ। ਸੋ ਕੋਰਨਰ ਤੇ ਜਿਸ ਤਰ੍ਹਾਂ ਆਪਾਂ ਲੈਸ ਲਗਾਉਂਦੇ ਜਾਵਾਂਗੇ, ਸੇਮ ਹੀ ਤਰੀਕੇ ਨਾਲ ਤੁਸੀਂ ਲੈਸ ਨੂੰ ਲਗਾਉਣਾ ਹੈ। ਵੀਡੀਓ ਕਾਫੀ ਮੈਂ ਸ਼ੋਰਟ ਦੇ ਵਿੱਚ ਬਣਾਈ ਆ, ਮੇਨ ਮੇਨ ਜਿਹੜੇ ਟੌਪਿਕ ਸੀ ਉਹੀ ਆਪਾਂ ਕਵਰ ਕੀਤੇ ਇਸ ਦੇ ਵਿੱਚ। ਹੁੰਦੇ ਦੁਪੱਟੇ ਤੇ ਕਿੰਨੀ ਲੈਸ ਲੱਗਦੀ ਆ? ਦੁਪੱਟੇ ਤੇ ਜਿਹੜੀ ਲੈਸ ਆ 7.5 ਤੇ 8 ਵਿਚਕਾਰ ਲੱਗਦੀ ਹੁੰਦੀ ਹੈ। ਦੁਪੱਟੇ ਦੀ ਲੰਬਾਈ ਤੇ ਚੌੜਾਈ ਤੇ ਵੀ ਡਿਪੈਂਡ ਕਰਦਾ ਹੈ। ਇੱਥੇ ਜਿਹੜੀ ਲੰਬਾਈ ਸੀ ਆਪਾਂ 2.5 ਮੀਟਰ ਤੋਂ ਵੀ ਅਬੱਵ ਲਈ ਸੀ, ਉਸ ਅਕੋਰਡਿੰਗ ਜਿਹੜੀ ਸਾਡੀ ਲੈਸ ਆ ਉਹ ਲੱਗੀ ਆ। ਹੁਣ ਆਪਾਂ ਦੂਸਰੀ ਸਿਲਾਈ ਲਗਾਵਾਂਗੇ ਤੇ ਬਸ ਇੱਥੇ ਜਿਹੜੀ ਲੈਸ ਸੀ, ਸੋ ਅੰਦਰਲੀ ਸਾਈਡ ਨੂੰ ਜਦੋਂ ਆਪਾਂ ਫੋਲਡ ਕਰਦੇ ਸੀ ਥੋੜੀ ਫੁੱਲਦੀ ਸੀ। ਸੋ ਜਿਹੜੀ ਅੰਦਰਲੀ ਸਾਈਡ ਨੂੰ ਲੈਸ ਵਾਧੂ ਹੁੰਦੀ ਸੀ, ਉੱਥੇ ਆਪਾਂ ਛੋਟਾ ਜਿਹਾ ਕੱਟ ਲਗਾ ਕੇ ਉਸਨੂੰ ਕੱਟ ਦਿੱਤਾ। ਤੇ ਇਸ ਤਰ੍ਹਾਂ ਹੁਣ ਆਪਾਂ ਬਿਲਕੁਲ ਲੈਸ ਦੀ ਕਿਨਾਰੀ ਦੇ ਉੱਪਰ ਜਿਹੜੀ ਆਪਣੀ ਸਿਲਾਈ ਆ ਉਹ ਲਗਾਉਂਦੇ ਜਾਵਾਂਗੇ। ਹੁਣ ਬਹੁਤਾ ਕੁਛ ਕਰਨ ਦੀ ਬਸ ਲੋੜ ਨਹੀਂ ਹੁੰਦੀ, ਸਿੰਪਲੀ ਤਰੀਕੇ ਨਾਲ ਜਿਹੜੀ ਲੈਸ ਆ ਲੱਗ ਜਾਂਦੀ ਆ। ਇਸ ਦੀ ਕਿਨਾਰੀ ਤੇ ਆਪਾਂ ਸਿਲਾਈ ਲਗਾਉਂਦੇ ਜਾਣਾ ਆ। ਹਜੇ ਜਿਹੜੀ ਇਸ ਦੇ ਨਾਲ ਡਰੈਸ ਆ ਉਹ ਨਹੀਂ ਬਣਾਈ, ਪਹਿਲਾਂ ਆਪਾਂ ਦੁਪੱਟੇ ਲਈ ਜਿਹੜਾ ਕੱਪੜਾ ਸੀ ਕੱਢਣਾ ਸੀ ਉਹ ਕੱਢ ਲਿਆ ਆ। ਸੋ ਹੁਣ ਜਦੋਂ ਡਰੈਸ ਵੀ ਬਣਾਵਾਂਗੇ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਹੁਣ ਇਸ ਦੇ ਕੋਰਨਰ ਤੇ ਪਹਿਲਾਂ ਹੀ ਇਸ ਤਰ੍ਹਾਂ ਜਦੋਂ ਆਪਾਂ ਲੈਸ ਲਗਾਉਂਦੇ ਆ ਤੇ ਕੋਰਨਰ ਜਿਹੜਾ ਉਹ ਆਲਰੇਡੀ ਸਾਡਾ ਬਣ ਜਾਂਦਾ, ਸਿਰਫ ਆਪਾਂ ਇਸ ਤਰ੍ਹਾਂ ਇੱਥੇ ਸਿਲਾਈ ਲਗਾਉਣੀ ਹੁੰਦੀ ਆ। ਸਿਲਾਈ ਲਈ ਇੱਥੇ ਜਿਹੜੀ ਆਪਾਂ ਲਗਾਉਂਦੇ ਜਾਵਾਂਗੇ, ਸਿਰਫ ਕਿਨਾਰੇ ਕਿਨਾਰੇ ਤੇ ਇੱਥੇ ਹੁਣ ਸਿਲਾਈ ਲਗਾਉਣੀ ਆ, ਸਿੰਪਲੀ ਆ। ਸੋ ਇਸ ਕਰਕੇ ਮੈਂ ਥੋੜ੍ਹਾ ਸ਼ੋਰਟ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜ਼ਿਆਦਾ ਲੈਂਥੀ ਜਿਹੜੀ ਵੀਡੀਓ ਉਹ ਨਾ ਬਣੇ।
ਹੁਣ ਬਸ ਸਾਡਾ ਇਹ ਲਾਸਟ ਪਾਰਟ ਹੈ, ਜਿੱਥੇ ਆਪਾਂ ਲੈਸ ਨੂੰ ਕੱਟਿਆ ਸੀ, ਉੱਥੋਂ ਵੀ ਆਪਾਂ ਲੈਸ ਨੂੰ ਇਸ ਤਰ੍ਹਾਂ ਸ਼ੇਪ ਦੇ ਵਿੱਚ ਰੱਖਦੇ ਹੋਏ ਜਿਹੜੀ ਆਪਣੀ ਸਿਲਾਈ ਆ ਉਹ ਲਗਾਵਾਂਗੇ। ਜੇਕਰ ਹੁਣ ਤੁਸੀਂ ਇਸ ਦੀ ਡਰੈਸ ਦੀ ਵੀਡੀਓ ਵੀ ਵੇਖਣੀ ਹੋਈ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਹੁਣ ਤੁਸੀਂ ਇਸ ਤਰ੍ਹਾਂ ਜਿਹੜੀ ਲੈਸ ਆ ਉਹ ਕਿਸੇ ਵੀ ਦੁਪੱਟੇ ਦੇ ਉੱਪਰ ਲਗਾ ਸਕਦੇ ਹੋ। ਮੈਂ ਅੱਗੇ ਵੀ ਕਾਫੀ ਵੀਡੀਓ ਜਿਹੜੀਆਂ ਸ਼ੇਅਰ ਕੀਤੀਆਂ ਆ ਦੁਪੱਟੇ ਤੇ ਲੈਸ ਲਗਾਉਣ ਦੀਆਂ। ਹੁਣ ਤੁਸੀਂ ਫਾਈਨਲ ਲੁੱਕ ਇਸ ਦੀ ਵੇਖ ਸਕਦੇ ਹੋ। ਜੇਕਰ ਵਧੀਆ ਲੱਗਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਜੇਕਰ ਲੌਂਗ ਵੀਡੀਓ ਵੇਖਣਾ ਚਾਹੁੰਦੇ ਆ ਤੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਸਕਦੇ ਹੋ। ਅਗਲੀ ਵੀਡੀਓ ਵੀ ਆਪਾਂ ਪਾਰਟੀ ਵੇਅਰ ਕੁੜਤੀ ਤੇ ਲੈ ਕੇ ਆਵਾਂਗੇ। ਧੰਨਵਾਦ।